ਅੱਜ ਅਸੀਂ ਗੱਲ ਕਰਾਂਗੇ ਉਹ ਚੀਜ਼ਾਂ ਦੀ ਜਿਹੜੀਆਂ ਇੱਕ ਅਮਰੀਕਨ ਔਰਤ ਨੇ ਦੱਸੀਆਂ ਕਿ ਇੰਡੀਆ ਦੇ ਵਿੱਚ ਬੈਟਰ ਨੇ ਅਮਰੀਕਾ ਤੋਂ। ਤਾਂ ਕਿਹੜੀਆਂ ਇਹੋ ਜਿਹੀਆਂ ਗੱਲਾਂ ਹੋ ਸਕਦੀਆਂ? ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ ਉਹ ਇਹ ਹੈ ਡਿਜੀਟਲ ਆਈਡੀਜ਼ ਤੇ ਡਿਜੀਟਲ ਪੇਮੈਂਟਸ, ਜਿਹੜੀ ਆਪਾਂ ਗੂਗਲ ਪੇ ਜਾਂ ਪੇਟੀਐਮ ਦੇ ਦੁਆਰਾ ਕਰਦੇ ਹਾਂ। ਤੇ ਉਹ ਕਹਿ ਰਹੇ ਆ ਕਿ ਇੱਥੇ ਬੈਟਰ ਹੈ, ਤੁਸੀਂ ਬਾਹਰ ਜਾ ਕੇ ਕੋਈ ਵੀ ਚੀਜ਼ ਖਰੀਦ ਸਕਦੇ ਹੋ, ਸਿਰਫ ਇੱਕ ਫੋਨ ਨਾਲ ਲੈ ਕੇ ਜਾਓ।
Digital, from IDs like Aadhaar card, PAN card, and birth certificate to things like UPI and payments.
ਤੁਹਾਨੂੰ ਵਾਲਟ ਜਾਂ ਆਪਣੇ ਪੈਸੇ ਫੜਨ ਦੀ ਜ਼ਰੂਰਤ ਨਹੀਂ ਹੈ ਤੇ ਤੁਹਾਡੀ ਉਹੀ ਚੀਜ਼ ਬੜੀ ਆਰਾਮ ਨਾਲ ਉਹਦੀ ਪੇਮੈਂਟ ਹੋ ਸਕਦੀ ਹੈ। ਦੂਸਰੀ ਚੀਜ਼ ਹੈ ਆਟੋਸ ਤੇ ਰਿਕਸ਼ਾਸ ਦਾ ਯੂਜ਼। ਇਹਨਾਂ ਦੀ ਅਵੇਲੇਬਿਲਿਟੀ ਇੰਡੀਆ 'ਚ ਇੰਨੀ ਹੈ, ਇਹ ਇੰਨੇ ਚੀਪ ਨੇ ਯੂਜ਼ ਕਰਨੇ, ਇੰਨੇ ਮਹਿੰਗੇ ਨਹੀਂ ਪੈਂਦੇ ਜਿੰਨੇ ਕਿ ਉੱਥੇ ਅਮਰੀਕਾ ਦੇ ਵਿੱਚ ਟੈਕਸੀਜ਼ ਪੈਂਦੀਆਂ। ਤੇ ਇਹ ਅਵੇਲੇਬਲ ਵੀ ਹਰ ਜਗ੍ਹਾ ਨੇ, ਹਰੇਕ ਰੂਟ ਦੇ ਉੱਤੇ ਹੈਗੇ ਆ।
Using things like autos and rickshaws are a really cheap, quick, easy, and convenient way to get around.
ਤੀਸਰੀ ਚੀਜ਼ ਹੈ ਡਾਕਟਰਸ ਇੰਨੇ ਸੌਖੇ ਨੇ ਇੰਡੀਆ ਦੇ ਵਿੱਚ ਫਾਈਂਡ ਆਊਟ ਕਰਨੇ ਤੇ ਆਪਣਾ ਮੈਡੀਕਲ ਕਿਸੇ ਤਰ੍ਹਾਂ ਦਾ ਵੀ ਇਲਾਜ ਕਰਾਉਣਾ ਇੰਨਾ ਸੌਖਾ ਹੈ, ਜੋ ਕਿ ਅਪਾਇੰਟਮੈਂਟ ਲੈ ਕੇ ਅਮਰੀਕਾ ਦੇ ਵਿੱਚ ਕਰਾਉਣਾ ਬਹੁਤ ਡਿਫਿਕਲਟ ਮੰਨਿਆ ਜਾਂਦਾ ਹੈ ਤੇ ਬਹੁਤ ਟਾਈਮ ਦੀ ਵੇਟਿੰਗ ਪੈਂਦੀ ਹੈ। ਤੇ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਵੇਸਟ ਰਿਮੂਵਲ ਦੀ ਫ੍ਰੀ ਸਰਵਿਸ ਹੈ ਕਿ ਫ੍ਰੀ ਦੇ ਵਿੱਚ ਤੁਹਾਡਾ ਕੂੜਾ ਕਰਕਟ ਚੱਕਿਆ ਜਾਂਦਾ, ਉਹਦੀ ਕੋਈ ਵੀ ਤੁਹਾਨੂੰ ਪੇਮੈਂਟ ਨਹੀਂ ਕਰਨੀ ਪੈਂਦੀ।
At least in Delhi, the government offers free waste removal service.
ਤੇ ਇੰਡੀਆ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸਕਿਲਡ ਵਰਕ ਬਹੁਤ ਈਜ਼ੀਲੀ ਮਿਲ ਜਾਏਗਾ, ਜਿਵੇਂ ਕਿ ਪਲੰਬਿੰਗ ਦਾ ਕੰਮ ਹੈ, ਬਿਜਲੀ ਦਾ ਕੰਮ ਹੈ, ਕਾਰਪੈਂਟਰੀ ਦਾ ਕੰਮ ਹੈ। ਇਹੋ ਜਿਹੇ ਜਿਹੜੇ ਸਕਿਲਡ ਲੋਕ ਤੁਹਾਨੂੰ ਬੜੇ ਆਰਾਮ ਨਾਲ ਬਹੁਤ ਸਸਤੇ ਭਾਅ ਦੇ ਵਿੱਚ ਮਿਲ ਜਾਣਗੇ, ਜੋ ਕਿ ਅਮਰੀਕਾ ਦੇ ਵਿੱਚ ਬਹੁਤ ਹੀ ਮਹਿੰਗਾ ਕੰਮ ਮੰਨਿਆ ਜਾਂਦਾ ਹੈ। ਤੇ ਇੱਕ ਹੋਰ ਜਿਹੜੀ ਬੜੀ ਇੰਪੋਰਟੈਂਟ ਗੱਲ ਕਿ ਇੰਡੀਆ ਦੇ ਵਿੱਚ ਵੈਜੀਟੇਰੀਅਨ ਖਾਣੇ ਦੀ ਇੰਨੀ ਜ਼ਿਆਦਾ ਵੈਰਾਈਟੀ ਹੈ ਜੋ ਕਿ ਸਾਨੂੰ ਅਮਰੀਕਾ ਦੇ ਵਿੱਚ ਮਿਲਦੀ ਹੀ ਨਹੀਂ ਹੈ।
Vegetarian options is another one. In India, at least half the menu at a restaurant will be vegetarian, whereas in America, there's maybe one option on the menu.
ਤੇ ਇੰਡੀਆ ਦੇ ਵਿੱਚ ਡਾਕਟਰਸ ਮੈਡੀਸਨ ਜਾਂ ਐਂਟੀਬਾਇਓਟਿਕ ਦੇ ਨਾਲ ਜਿਹੜੀ ਆਪਾਂ ਦਵਾਈ ਲੈਂਦੇ ਹਾਂ ਬਿਮਾਰ ਹੋਣ ਤੇ ਉੱਤੇ, ਉਹਦੇ ਨਾਲ ਇੱਕ ਪ੍ਰੋਬਾਇਓਟਿਕ ਨਾਲ ਹੀ ਦਿੰਦੇ ਨੇ। ਪ੍ਰੋਬਾਇਓਟਿਕ ਮਤਲਬ ਜਿਹੜਾ ਢਿੱਡ ਦੀ ਸਾਡੀ ਹੈਲਥ ਨੂੰ ਸਹੀ ਰੱਖਦਾ, ਉਹਦੇ ਜਿਹੜੇ ਮਾਈਕਰੋਬਾਇਓਮ ਹੈ ਉਹਨੂੰ ਸਹੀ ਰੱਖਦਾ, ਕਿ ਇਹੋ ਜਿਹੇ ਜਰਮਸ ਜਿਹੜੇ ਕਿ ਜ਼ਰੂਰੀ ਨੇ ਸਾਡੇ ਢਿੱਡ ਦੇ ਵਿੱਚ ਹੋਣੇ, ਤੇ ਉਹਨਾਂ ਨੂੰ ਦਵਾਈਆਂ ਦੇ ਨਾਲ ਹੀ ਦਿੱਤਾ ਜਾਂਦਾ ਹੈ, ਕਿਉਂਕਿ ਡਾਕਟਰਸ ਨੂੰ ਪਤਾ ਹੁੰਦਾ ਹੈ ਕਿ ਮੈਡੀਸਨ ਦੇ ਨਾਲ ਜਿਹੜਾ ਹੈ ਤੁਹਾਡਾ ਮਾਈਕਰੋਬਾਇਓਮ ਜਾਂ ਤੁਹਾਡੇ ਜਿਹੜੇ ਗੁੱਡ ਜਰਮਸ ਆ ਉਹ ਮਰ ਜਾਣਗੇ ਤੇ ਉਹਨਾਂ ਨੂੰ ਨਾਲ ਦੀ ਨਾਲ ਹੈਲਦੀ ਰੱਖਿਆ ਜਾਂਦਾ। ਇਹ ਚੰਗੀ ਚੀਜ਼ ਇੱਕ ਇੰਡੀਆ ਦੇ ਵਿੱਚ ਡਾਕਟਰਸ ਕਰਦੇ ਨੇ, ਜੋ ਅਮਰੀਕਾ ਦੇ ਵਿੱਚ ਯੂਜੂਅਲੀ ਨਹੀਂ ਕੀਤੀ ਜਾਂਦੀ। ਤੇ ਇੰਡੀਆ ਦੇ ਵਿੱਚ ਜਿਹੜਾ MRP, maximum retail price, ਚੀਜ਼ਾਂ ਦੇ ਉੱਤੇ ਜਿਹੜਾ ਲਿਸਟ ਕੀਤਾ ਗਿਆ ਹੋਇਆ, ਉਹ ਬੜਾ ਕਨਵੀਨੀਐਂਟ ਹੈ, ਕਿਉਂਕਿ ਬੰਦੇ ਨੂੰ ਪਤਾ ਲੱਗ ਜਾਂਦਾ ਆ ਇਹਦਾ ਪ੍ਰਾਈਸ ਹੈ, ਇਸ ਤੋਂ ਉੱਪਰ ਨਹੀਂ ਜਾ ਸਕਦਾ। ਕਿ ਜੇ ਕੋਈ ਚੀਜ਼ ਕਿਸੇ ਦੁਕਾਨਦਾਰ ਨੇ ਵੇਚਣੀ ਹੈ ਤੇ ਉਸ ਰੇਟ ਤੋਂ ਉੱਪਰ ਉਹ ਵੇਚਿਆ ਹੀ ਨਹੀਂ ਜਾ ਸਕਦਾ ਤੇ ਇੱਕ ਕਸਟਮਰ ਦੇ ਲਈ ਇੱਕ ਬਹੁਤ ਸੌਖੀ ਚੀਜ਼ ਹੁੰਦੀ ਹੈ।
MRP, you can know what something costs no matter what store you go to.
ਤੇ ਕਿਸੇ ਵੀ ਤਰ੍ਹਾਂ ਦੀਆਂ ਸਮਾਨ ਨੂੰ ਡਿਲੀਵਰ ਕਰਨ ਦੀਆਂ ਐਪਸ ਜਿਹੜੀਆਂ ਉਹ ਇੰਨੀਆਂ ਕੁ ਜ਼ਿਆਦਾ ਨੇ ਇੰਡੀਆ ਦੇ ਵਿੱਚ, ਤੁਸੀਂ ਹਰ ਤਰ੍ਹਾਂ ਦੀ ਐਪ ਤੋਂ ਕਿਸੇ ਵੀ ਤਰ੍ਹਾਂ ਦਾ ਜਿਹੜੀ ਚੀਜ਼ ਹੈ ਪਹਿਨਣ ਨੂੰ, ਖਾਣ ਨੂੰ ਮੰਗਵਾ ਸਕਦੇ ਹੋ ਤੇ ਇੰਨੀ ਵੈਰਾਈਟੀ ਜੋ ਕਿ ਅਮਰੀਕਾ ਦੇ ਵਿੱਚ ਨਹੀਂ ਮਿਲਦੀ। ਤੇ ਇਹ ਸੀ ਜੀ ਉਹ ਇੰਪੋਰਟੈਂਟ ਚੀਜ਼ਾਂ ਜੋ ਇੰਡੀਆ ਦੇ ਵਿੱਚ ਈਜ਼ੀਲੀ ਹੁੰਦੀਆਂ ਨੇ ਤੇ ਅਮਰੀਕਾ ਦੇ ਵਿੱਚ ਉਹਨਾਂ ਦੀਆਂ ਸਰਵਿਸਿਜ਼ ਲੈਣਾ ਜਾਂ ਉਹ ਕਰਨਾ ਥੋੜ੍ਹਾ ਡਿਫੀਕਲਟ ਹੋ ਜਾਂਦਾ। ਇਹ ਇੱਕ ਵਾਇਰਲ ਵੀਡੀਓ ਦੇ ਵਿੱਚ ਇੱਕ ਅਮਰੀਕਨ ਲੇਡੀ ਨੇ ਦੱਸਿਆ ਸੀਗਾ। ਅੱਜ ਦੇ ਲਈ ਇਸ ਵੀਡੀਓ ਦੇ ਵਿੱਚ ਇੰਨਾ ਹੀ। ਫਿਰ ਮੈਂ ਤੁਹਾਨੂੰ ਮਿਲਾਂਗੀ ਕਿਸੇ ਹੋਰ ਇੰਟਰਸਟਿੰਗ ਚੀਜ਼ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ।